ਉੜਮੁੜ ਦੇ ਰਹਿਣ ਵਾਲੇ ਅਮਰੀਕਾ ਤੋਂ ਡਿਪੋਰਟ ਹੋ ਕੇ ਟਾਂਡਾ ਪਹੁੰਚੇ ਨੇ। ਇਲਾਕੇ ਦੇ ਪੰਜ ਨੌਜਵਾਨਾਂ ਨੂੰ ਡੀਐਸਪੀ ਦਫ਼ਤਰ ਟਾਂਡਾ ਦੇ ਵਿਖੇ ਵਿਧਾਇਕ ਜਸਵੀਰ ਸਿੰਘ ਰਾਜਾ, ਡੀਐਸਪੀ ਦਵਿੰਦਰ ਸਿੰਘ ਬਾਜਵਾ ਦੀ ਮੌਜੂਦਗੀ ਦੇ ਵਿੱਚ ਉਹਨਾਂ ਨੇ ਪਰਿਵਾਰਾਂ ਦੇ ਸਪੁਰਦ ਕੀਤਾ ਜਾ ਰਿਹਾ ਹੈ, ਜਿਨ੍ਹਾਂ ਦੇ ਵਿੱਚ ਦਲਜੀਤ ਸਿੰਘ ਪਿੰਡ ਕੁਰਾਲਾ, ਹਰਮਨਪ੍ਰੀਤ ਸਿੰਘ ਵਾਸ ਪਿੰਡ ਵਾਸੀ ਚੌਹਾਣਾ ਤੇ ਹਰਪ੍ਰੀਤ ਸਿੰਘ ਮੁਹੱਲਾ ਬਰਾਦਰੀ ਟਾਂਡਾ, ਦਵਿੰਦਰ ਸਿੰਘ ਵਾਸੀ ਪਿੰਡ ਨੰਗਲੀ ਅਤੇ ਦੱਸਦੇ ਕਿ ਮਨਪ੍ਰੀਤ ਸਿੰਘ ਵਾਸੀ ਪਿੰਡ ਮਿਆਣੀ ਦੇ ਜੁੜੇ ਨੇ ਰਹਿਣ ਵਾਲੇ ਨੇ। ਇਸ ਮੌਕੇ ਤੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੌਜਵਾਨਾਂ ਨੇ ਆਪਣੇ ਨਾਲ ਹੋਈ ਹੱਡ ਬੀਤੀ ਤੇ ਅਤੇ ਦੁਸ਼ਵਿਵਹਾਰ ਦੇ ਬਾਰੇ ਦੱਸਿਆ ਹੈ।
ਹੁਸ਼ਿਆਰਪੁਰ ਡਿਸਟ੍ਰਿਕਟ ਦੇ ਦਸ ਸੀਗੇ, ਜਿਨ੍ਹਾਂ ਵਿੱਚੋਂ ਪੰਜ ਟਾਂਡੇ ਹਲਕੇ ਦੇ ਸੀਗੇ, ਜਿਨ੍ਹਾਂ ਦੇ ਨਾਮ ਦਲਜੀਤ ਸਿੰਘ, ਹਰਮਨਪ੍ਰੀਤ, ਹਰਪ੍ਰੀਤ, ਦਵਿੰਦਰ ਸਿੰਘ ਤੇ ਮਨਪ੍ਰੀਤ ਸਿੰਘ। ਉਹ ਇੱਥੇ ਸਾਡੇ ਕੋਲ ਪਹੁੰਚ ਗਏ ਆ ਤਾਂ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਟੇਕ ਓਵਰ ਕਰਦੇ ਆ। ਨਾਲ ਹੀ ਅਸੀਂ ਹਦਾਇਤ ਕੀਤੀ ਆ ਕਿ ਭਾਈ ਪੰਜ ਦਿਨ ਦੇ ਅੰਦਰ ਅੰਦਰ ਸਾਨੂੰ ਬਿਆਨ ਨੋਟ ਕਰਾਏ ਜਾਣ, ਕਿਹੜੇ ਏਜੰਟ ਦੇ ਥਰੂ ਇਹ ਗਏ ਸੀਗੇ, ਤਾਂ ਕਿ ਪੰਜਾਬ ਗਵਰਨਮੈਂਟ ਉਹ ਏਜੰਟਾਂ ਤੇ ਕਾਰਵਾਈ ਕਰ ਸਕੇ, ਕਿਉਂਕਿ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ bhagwant mann ਜੀ ਦਾ ਨਿਰਦੇਸ਼ ਆ, ਉਹਨਾਂ ਨੇ ਸਖਤੀ 'ਚ ਇਹ ਗੱਲ ਨੂੰ ਲਾਗੂ ਕਰਨ ਲਈ ਤੇ ਬੜੀ ਸੀਰੀਅਸ ਗੱਲ ਲਈ ਹੈ ਕਿ ਜਿਨ੍ਹਾਂ ਦੇ ਗਲਤ ਤਰੀਕੇ ਨਾਲ ਜਿਹੜੇ ਏਜੰਟਾਂ ਨੇ ਬੱਚੇ ਭੇਜੇ ਸੀਗੇ ਉਹ ਖੱਜਲ ਖੁਆਰ ਹੋਏ ਆ। ਬਦਕਿਸਮਤੀ ਕੀ ਕਹਿ ਲਓ ਵੀ ਪੰਜਾਬ ਨਾਲ ਕਿਉਂ ਪਤਾ ਨਹੀਂ ਕਿਉਂ ਵਿਤਕਰਾ ਕਰਦੇ ਆ। ਇੱਕ ਪੰਜਾਬ ਦੇ ਅੰਦਰ ਹੀ ਜਹਾਜ਼ ਨੂੰ ਉਤਾਰਿਆ ਜਾਂਦਾ ਤਾਂ ਇਹੋ ਮੈਸੇਜ ਦਿੱਤਾ ਜਾਂਦਾ ਕਿ ਪੰਜਾਬੀ ਸਾਰੇ ਬਾਹਰ ਜਾ ਰਹੇ ਆ, ਹੱਲੇ ਕਿ ਹਰਿਆਣੇ ਦੇ ਸੀਗੇ, ਗੁਜਰਾਤ ਦੇ ਸੀਗੇ, ਹੋਰ ਵੀ ਕਈ ਸੂਬਿਆਂ ਦੇ ਬੱਚੇ ਸੀਗੇ। ਪ੍ਰਮਾਤਮਾ ਦੀ ਕਿਰਪਾ ਕਿ ਇਹ ਸੁੱਖ ਸਵੀਲੀ ਆਪਣੇ ਘਰੇ ਆ ਗਏ ਨੇ।
ਭਾਈ, ਜਦੋਂ ਤੁਸੀਂ ਅੱਜ ਆਏ ਹੋ, ਤੁਹਾਨੂੰ ਅੱਜ ਹੱਥ ਕੜੀਆਂ ਨਾਲ ਬੰਨ੍ਹ ਕੇ ਲਿਆਂਦਾ ਗਿਆ ਕਿ ਕਿੱਦਾਂ ਲਿਆਂਦਾ ਗਿਆ?
ਹਾਂਜੀ, ਹੱਥ ਕੜੀਆਂ ਜੀ, ਪੈਰਾਂ ਨੂੰ ਵੀ ਹੱਥ ਕੜੀਆਂ ਲੱਗੀਆਂ ਸੀ, ਲੱਕ ਨੂੰ ਵੀ ਲੱਗੀਆਂ ਸੀ ਤੇ ਬਾਹਾਂ ਨੂੰ ਵੀ ਲੱਗੀਆਂ ਸੀ ਏਦਾਂ। ਹਾਂਜੀ ਹਾਂਜੀ।
ਤੇ ਤੁਸੀਂ ਗਏ ਕਿੱਦਾਂ ਸੀਗੇ?
ਤੇ ਡੌਂਕੀ ਰਾਹੀਂ ਆਏ ਸੀ।
ਡੋਂਕੀ ਕਿੱਦਾਂ ਕਿੱਦਾਂ ਲੱਗੀ?
ਇਹ ਲੱਗੀ ਹੈ ਜੀ, ਪਨਾਮਾ ਥਾਈਂ ਡੌਂਕੀ ਲੱਗੀ ਹੈ ਜੰਗਲ ਰਾਹੀਂ।
ਅੱਛਾ ਜੀ।
ਹਾਂਜੀ ਹਾਂਜੀ।
ਖਾਣ ਪੀਣ ਨੂੰ ਕੀ ਦਿੰਦੇ ਸੀ ਤੁਹਾਨੂੰ ਜਦੋਂ ਤੁਹਾਨੂੰ ਛੱਡ ਕੇ ਗਏ? ਕਿੰਨੇ ਘੰਟੇ ਲੱਗੇ ਨਾਲੇ ਸਫ਼ਰ ਦੇ?
ਛਿਆਹਠ ਘੰਟੇ ਲੱਗੀ ਹੈ। ਹਾਂਜੀ, ਤੇ ਖਾਣ ਨੂੰ ਸਿਰਫ ਇੱਕ ਲੇਸ ਮਿਲਦੀ ਹੈ ਵਿੱਚ ਤੇ ਵਿੱਚੋਂ ਥੋੜੇ ਕੋਈ ਮਟਰੀ ਜਿਹੀ ਆ ਤੇ ਇੱਕ ਪਾਣੀ।
ਤੁਹਾਨੂੰ ਕਿੱਥੋਂ ਫੜਿਆ ਗਿਆ ਸੀ?
ਤੇ ਤੇਜਵਾਨਾ ਬਾਰਡਰ ਤੋਂ। ਹਾਂਜੀ।
ਇਹ ਹੁਣ ਤੁਹਾਨੂੰ ਤੁਸੀਂ ਸਾਰੇ ਹੀ ਜਿੰਨੇ ਵੀ ਆਏ ਹੋ, ਇਹ ਸਾਰੇ ਕੈਂਪ ਤੋਂ ਹੀ ਆਏ?
ਹਾਂਜੀ ਹਾਂਜੀ, ਚੌਂਕੀ ਆਏ ਹਾਂ।
ਪਿੱਛੇ ਕਿੰਨੇ ਕੁ ਹੋਰ ਜਿਹੜੇ ਪੰਜਾਬੀ ਨੇ ਜਾਂ ਭਾਰਤੀ ਨੇ ਉੱਥੇ ਜਿਹੜੇ ਕੈਂਪਾਂ ਦੇ ਵਿੱਚ?
ਚਾਰ ਪੰਜ ਸੌ ਬੰਦਾ ਜੀ।
ਕਿੱਦਾਂ ਦੀ ਜ਼ਿੰਦਗੀ ਸੀ ਜੀ ਰਹੀ ਜਿਹੜੀ ਤੁਸੀਂ ਡੌਂਕੀ ਲਾ ਕੇ ਗਏ ਸੀ ਤੇ ਕਿੱਦਾਂ ਦਾ ਜੀਵਨ?
ਬਹੁਤ ਮਾੜੀ ਜ਼ਿੰਦਗੀ ਸੀ ਜੀ। ਹਾਂਜੀ, ਉੱਥੇ ਵੀ ਬਹੁਤ ਮਾੜੀ ਜ਼ਿੰਦਗੀ ਆ। ਏਸੀ ਚੱਲਦਾ ਮਾੜੇ ਤਰਪਾਲ ਜੀ ਵਾਲੀ ਪਤਲਾ ਜਿਹਾ ਕੱਪੜਾ ਉਹ ਲੈ ਕੇ ਸੌਣਾ ਪੈਂਦਾ। ਬਹੁਤ ਠੰਡ ਆ ਉੱਥੇ ਜੀ ਲੱਗਦੀ। ਖਾਣ ਨੂੰ ਵੀ ਦਿੰਦੇ ਨਹੀਂ ਕੁਛ ਵੀ, ਲੇਸ ਹੀ ਦਿੰਦੇ ਆ ਇੱਕ ਤੇ ਪਾਣੀ ਦਿੰਦੇ ਜਾਂ ਥੋੜੇ ਜਿਹੇ ਚੌਲ ਦਿੰਦੇ ਆ ਬਸ।
ਜਿਹੜੇ ਪੰਜਾਬ ਦੇ ਨੌਜਵਾਨ ਅਮਰੀਕਾ ਜਾਣਾ ਚਾਹੁੰਦੇ ਅਹ ਗਲਤ ਢੰਗ ਦੇ ਨਾਲ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦਾ, ਸਹੀ ਢੰਗ ਨਾਲ ਜਾਣਾ ਚਾਹੀਦਾ, ਉਦਾਂ ਗਲਤ ਇਦਾਂ ਲੋਕੀ ਲਾ ਕੇ ਜਾਣਾ ਬਹੁਤ ਔਖਾ ਆ।
ਸੁਣਨ ਦੇ ਵਿੱਚ ਆਇਆ ਕਿ ਤੁਹਾਡੀ ਜਿਹੜੀ ਪੰਜ ਕਿੱਲੇ ਦੇ ਕਰੀਬ ਜਿਹੜੀ